ਸਤਿ ਸ਼੍ਰੀ ਅਕਾਲ ਜੀ। ਮੈਂ ਬਹੁਤ ਟਾਈਮ ਤੋਂ ਸੋਚਦੀ ਸੀ ਮੈਂ ਵੀ ਵਲੋਗ ਬਣਾਵਾਂ, ਪਰ ਬਣਾਉਣਾ ਹੀ ਨਹੀਂ ਸੀ ਆਉਂਦਾ। ਫਿਰ ਅੱਜ ਮੈਂ ਸੋਚਿਆ ਮੈਂ ਬਣਾ ਲੈਂਦੀ ਹਾਂ, ਚਲੋ। ਤੇ ਮੈਂ ਸ਼ੁਰੂਆਤ ਕੀਤੀ ਹੋਲੀ ਵਾਲੇ ਦਿਨ ਤੋਂ। ਸਾਰਾ ਦਿਨ ਸੌਣ ਤੋਂ ਬਾਅਦ 4:30 ਵਜੇ ਸਾਨੂੰ ਯਾਦ ਆਇਆ ਵੀ ਅੱਜ ਹੋਲੀ ਆ ਤੇ ਅਸੀਂ ਵੀ ਕੋਈ ਵੀਡੀਓ ਵੂਡੀਓ ਬਣਾ ਲਈਏ। ਫਿਰ ਛੱਤ ਤੇ ਜਾ ਕੇ ਲੱਗ ਗਏ ਅਸੀਂ ਡਾਂਸ ਕਰਨ। ਨੱਚਣਾ ਨੁੱਚਣਾ ਕਿਸੇ ਨੂੰ ਨਹੀਂ ਸੀ ਆਉਂਦਾ, ਪਰ ਸਾਰੇ ਐਵੇਂ ਹੀ ਲੱਗੇ ਹੋਏ ਸੀ। ਤੇ ਆਹ ਜਿਹੜੀ ਤਾਂ ਲੱਗੀ ਹੋਈ ਸੀ ਮੇਰੀਆਂ ਸਾਰੀਆਂ ਵੀਡੀਓ ਖਰਾਬ ਕਰਨ। ਲਓ ਜੀ, ਨੱਚ ਨੱਚ ਕੇ ਮੈਂ ਸੋਚਿਆ ਥੋੜ੍ਹਾ ਜਿਹਾ ਰੰਗ ਉਡਾ ਲਾਂ ਤੇ ਮੈਂ ਵੀ ਕੋਈ ਵੀਡੀਓ ਵੂਡੀਓ ਬਣਾ ਲਾਂ। ਆ ਕੀ ਹੈ ਨਾ, ਅਸੀਂ ਰੰਗ ਉਡਾਉਣ ਵਾਲੇ ਤਾਂ ਚਾਰ ਪੰਜ ਲੈ ਕੇ ਆਏ ਸੀਗੇ, ਇਹਨਾਂ 'ਚੋਂ ਚੱਲਿਆ ਕੋਈ ਨਹੀਂ ਤੇ ਇੱਕ ਚੱਲਿਆ ਤੇ ਉਹਦੇ ਨਾਲ ਸਾਰੇ ਪਾਗਲ ਹੋ ਗਏ ਵੀ ਮੇਰੀ ਵੀਡੀਓ ਬਣ ਜੇ, ਮੇਰੀ ਬਣ ਜੇ। ਸਾਰੇ ਇੱਕ ਦੂਜੇ ਦੇ ਹੱਥਾਂ 'ਚ ਖੋਹਣ ਲੱਗੇ ਹੋਏ ਸੀ, ਹੁਣ ਮੇਰੀ ਵਾਰੀ, ਹੁਣ ਮੇਰੀ ਵਾਰੀ। ਆ ਮੈਂ ਫੇਰ ਆ ਗਈ ਇਹਦੇ ਨਾਲ ਲੜਨ ਵੀ ਹੁਣ ਮੇਰੀ ਵਾਰੀ ਆ, ਹੁਣ ਮੈਂ ਫੇਰ ਬਣਾਉਣੀ ਆ। ਤੇ ਮੌਸਮ ਹੋ ਰੱਖਿਆ ਸੀਗਾ ਬਹੁਤ ਸੋਹਣਾ, ਦੇਖੋ ਪਿੱਛੇ ਪਹਾੜ ਵੀ ਬਿਲਕੁਲ ਸਾਫ਼ ਦਿਖ ਰਹੇ ਨੇ। ਸੋਹਣਾ ਮੌਸਮ ਵੇਖ ਕੇ ਮੇਰੇ ਪੈ ਗਿਆ ਸੀਗਾ ਪਾਗਲਪਨ ਦਾ ਦੌਰਾ ਤੇ ਮੈਂ ਲੱਗੀ ਹੋਈ ਸੀਗੀ ਨੱਚਣ ਵਾਰ-ਵਾਰ। ਆ ਆ ਗਿਆ ਸਾਡਾ ਕੈਮਰਾਮੈਨ, ਇਹਨੇ ਸੋਚਿਆ ਮੈਂ ਨਾ ਪਿੱਛੇ ਰਹਿ ਜਾਂ, ਮੇਰੀ ਵੀ ਵੀਡੀਓ ਬਣ ਜੇ। ਚਲੋ ਜੀ, ਨੱਚਦੇ ਨੱਚਦੇ ਇਹਨਾਂ ਨੇ ਕੰਪਲੀਟ ਕੀਤੀ ਵੀਡੀਓ। ਇਹ ਆ ਗਏ ਪ੍ਰੀਤ ਹੋਣੀ ਸਾਨੂੰ ਲਬੇੜਨ, ਭੂਤ ਬਣਾਉਣ। ਇਹਨਾਂ ਤੋਂ ਜਰਿਆ ਨਹੀਂ ਗਿਆ ਨਾ। ਇਹਨੇ ਪ੍ਰੀਤ ਨੇ ਤੇ ਮੇਰਾ ਉਹ ਹਾਲ ਕੀਤਾ, ਇਹਨੇ ਮੇਰੇ ਸਾਰੇ ਸਮੂਥਨਿੰਗ, ਰਿਬਾਉਂਡਿੰਗ ਸਾਰੀ ਖਰਾਬ ਕਰਤੀ। ਹੁਣ ਇਹਨੂੰ ਕੌਣ ਦੱਸੇ ਕਿ ਇੰਨੇ ਪੈਸੇ ਲੱਗਦੇ ਇਹਨਾਂ ਵਾਲਾਂ ਤੇ, ਜਿਹਦਾ ਤੂੰ ਜਲੂਸ ਕੱਢਣ ਲੱਗਿਆ ਹੋਇਆ। ਉਹ ਤਾਂ ਸ਼ੁਕਰ ਹੈ ਅਸੀਂ ਛੱਤ ਤੇ ਸੀਗੇ, ਨਹੀਂ ਤਾਂ ਅੱਜ ਸਾਰਾ ਦਿਨ ਸਾਡਾ ਘਰ ਸਾਫ਼ ਕਰਨ 'ਚ ਜਾਂਦਾ। ਮੈਂ ਦੇਖ ਲਓ, ਇਹਨਾਂ ਦਾ ਹੀ ਰੰਗ ਚੋਰੀ ਕਰ ਕਰਕੇ, ਇਹਨਾਂ ਡੰਗਰਾਂ ਜਿਹਿਆਂ ਨੂੰ ਕੀ ਫਰਕ ਪੈਣਾ ਸੀ, ਤਾਂ ਪੂਰੇ ਲਿਬੜੇ ਫਿਰਦੇ ਸੀਗੇ। ਮੈਂ ਸੋਚਿਆ ਵੀ ਆ ਜਾਓ ਹੁਣ ਇੱਕ ਅੱਧੀ ਵੀਡੀਓ ਬਣਾ ਲਈਏ। ਮੈਂ ਦੇਖ ਰਹੀ ਸੀ ਵੀ ਮੈਂ ਸੋਹਣੀ ਲੱਗਦੀ ਹਾਂ, ਇਹਨੇ ਸੋਚਿਆ ਮੈਂ ਵੀ ਦੇਖ ਲਾਂ ਵੀ ਮੈਂ ਵੀ ਲੱਗਦੀ ਹਾਂ। ਚਲੋ, ਇਹ ਲੱਗ ਗਏ ਹੁਣ ਸਾਰੇ ਜਾਣੇ ਡਿਸਕਸ ਕਰਨ। ਆ ਪ੍ਰੀਤ ਨੂੰ ਗਾਲਾਂ ਕੱਢ ਕੇ ਬੁਲਾਉਣ ਤੋਂ ਬਾਅਦ, ਇਹ ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ, ਇਹਨੂੰ ਮਸਾਂ ਗਾਲਾਂ ਕੱਢ ਕੇ ਬੁਲਾਇਆ ਵੀ ਆ ਜਾ, ਆ ਜਾ, ਹੁਣ ਆ ਗਿਆ ਏ ਤੇ ਵੀਡੀਓ ਬਣਾ ਲਈਏ। ਚਲੋ, ਆ ਗਿਆ। ਤੇ ਆਹ ਦੇਖ ਲਓ, ਇਹ ਪੋਜ ਮਾਰਨ ਤਾਂ ਇੱਦਾਂ ਲੱਗੇ ਜਿੱਦਾਂ ਇਹਨਾਂ ਦਾ ਫੋਟੋ ਸ਼ੂਟ ਚੱਲ ਰਿਹਾ ਏ। ਲਓ, ਇਹਨੇ ਮੈਨੂੰ ਨਹੀਂ ਦੱਸਿਆ ਵੀ ਮੈਂ ਹੋਰ ਰੰਗ ਲਵਾਉਣਾ, ਤੂੰ ਮੈਨੂੰ ਦੱਸ ਨਾ, ਖੁਦ ਹੀ ਲੱਗਾ ਹੋਇਆ ਲਾਲ ਲਾਲ ਰੰਗ ਮੂੰਹ ਤੇ ਲਾਉਣ। ਤੇ ਇਹ ਬਾਕੀ ਬੰਦੇ ਸਾਡੇ ਗਾਇਬ ਹੋ ਗਏ। ਉਹ ਕੀ ਆ ਨਾ, ਥੱਲੇ ਸਾਡੇ ਲੜਾਈ ਹੋ ਗਈ ਸੀਗੀ, ਉਹਨਾਂ ਨੂੰ ਦੇਖਣ ਲੱਗੇ ਹੋਏ ਨੇ ਕਿ ਕੀ ਹੋ ਗਿਆ, ਕੀ ਹੋ ਗਿਆ। ਲਓ, ਇਹਦੀ ਕਮੀ ਸੀਗੀ ਇਹ ਵੀ। ਵੀਰੇ, ਤੂੰ ਵੀ ਆ ਜਾ, ਤੇਰੀ ਕਮੀ ਨਾ ਹੋਵੇ ਕਿਤੇ। ਚਲੋ, ਮੈਂ ਸੋਚ ਰਹੀ ਸੀ ਮੇਰੇ ਵਾਲਾਂ 'ਚ ਇੰਨਾ ਲਾਲ ਲਾਲ ਰੰਗ ਕਿੱਥੋਂ ਆ ਰਿਹਾ। ਬਾਅਦ 'ਚ ਕੈਮਰੇ 'ਚ ਪਤਾ ਲੱਗਾ ਕਿ ਇਹ ਦੋ ਪਾਗਲ ਮੁੰਡੇ ਲੱਗੇ ਹੋਏ ਸੀ ਮੇਰੇ ਵਾਲਾਂ 'ਤੇ ਰੰਗ ਪਾਉਣ। ਜੇ ਮੈਨੂੰ ਪਤਾ ਲੱਗ ਜਾਂਦਾ ਨਾ, ਉੱਥੇ ਹੀ ਇਹਨਾਂ ਦੇ ਰੰਗ ਨਾਲ ਲਬੇੜ ਲਬੇੜ ਕੇ ਭੇਜਣੇ ਸੀ, ਪਰ ਮੈਂ ਕੀ ਲਬੇੜਨੇ ਸੀ, ਇਹ ਤਾਂ ਪਹਿਲਾਂ ਹੀ ਲਿਬੜੇ ਹੋਏ ਨੇ। ਇੱਥੇ ਖੜ੍ਹੇ ਹੋ ਕੇ ਸਾਰੇ ਸੋਚ ਰਹੇ ਨੇ ਵੀ ਕੀ ਹੋ ਗਿਆ, ਕੀ ਕਰੀਏ, ਤੇ ਇੱਕ ਦੂਜੇ ਦੀ ਸ਼ਕਲਾਂ ਦੇਖਣ ਲੱਗੇ ਹੋਏ ਨੇ। ਬਈ ਤੁਸੀਂ ਏਡੇ ਸੋਹਣੇ ਨਹੀਂ ਲੱਗ ਰਹੇ ਕਿ ਇੱਕ ਦੂਜੇ ਦਾ ਮੂੰਹ ਦੇਖੀ ਜਾਓ।
ਤੇ ਫਿਰ ਇਹ ਦੂਜਿਆਂ ਨੂੰ ਲੱਗੇ ਹੋਏ ਸੀ ਕੁੜੀਆਂ ਨੂੰ ਬੁਲਾਉਣ ਵੀ ਆ ਜਾਓ, ਆ ਜਾਓ, ਹੁਣ ਨਹੀਂ ਤੁਹਾਡੇ ਰੰਗ ਲਾਉਂਦੇ, ਬਸ ਬਸ ਬਹੁਤ ਹੋ ਗਿਆ। ਇਹ ਰੋਹਨ ਤਾਂ ਸਫਾਈਆਂ ਦੇਣ ਲੱਗਾ ਹੋਇਆ ਸੀ, ਆ ਹੱਥ ਕਰ ਕਰਕੇ ਦੱਸਦਾ ਵੀ ਬਸ ਖਾਲੀ ਹੱਥ ਹੋ ਗਏ ਸਾਡੇ, ਰੰਗ ਰੁੰਗ ਮੁੱਕ ਗਿਆ, ਹੁਣ ਤੁਸੀਂ ਆ ਜਾਓ। ਤੇ ਆ ਇੱਕ ਵਿਚਾਰੀ ਦੇ ਤੇ ਅੱਖਾਂ 'ਚ ਰੰਗ ਪੈ ਗਿਆ ਸੀਗਾ, ਇਹ ਵਿਚਾਰੀ ਤਾਂ ਡਰਦੀ ਡਰਦੀ ਆ ਹੀ ਨਹੀਂ ਰਹੀ ਸੀ। ਪ੍ਰੀਤ ਇਹਨੂੰ ਮਨਾ ਰਿਹਾ ਵੀ ਆ ਜਾ, ਆ ਜਾ, ਸਹੁੰ ਖਾਨਾ, ਹੁਣ ਤੇਰੇ ਕੋਈ ਨਹੀਂ ਰੰਗ ਲਾਉਂਦਾ। ਚਲੋ ਆ ਗਏ ਇਹ ਸਾਰਿਆਂ ਦੇ। ਇੱਕ ਤਾਂ ਮੈਨੂੰ ਇਹਨਾਂ ਦੇ ਪੋਜ਼ ਦੇਖ ਕੇ ਹੋ ਰਿਹਾ ਵੀ ਪੋਜ਼, ਕੌਣ ਫੋਟੋ ਸ਼ੂਟ ਕਰ ਰਿਹਾ ਤੁਹਾਡਾ? ਮਸਾਂ ਤਾਂ ਮੈਂ ਕੈਮਰਾ ਟਿਕਾ ਕੇ ਰੱਖ ਕੇ ਆਈ ਹਾਂ ਫੋਨ ਦਾ ਵੀ ਵੀਡੀਓ ਬਣ ਜੇ ਮੇਰੀ, ਇੱਕ ਅੱਧੀ ਵੀਡੀਓ ਬਣ ਜੇ। ਇੱਥੇ ਮੈਂ ਇਹਨਾਂ ਨਾਲ ਲੜ ਰਹੀ ਸੀ ਕਿ ਬਹੁਤ ਹੋ ਗਿਆ, ਹੁਣ ਜੇ ਕਿਸੇ ਨੇ ਰੰਗ ਪਾਤਾ ਨਾ, ਹੁਣ ਮੈਂ ਤੁਹਾਡਾ ਮੂੰਹ ਤੋੜ ਦੂੰਗੀ। ਤੇ <laughs> ਇਹਨਾਂ ਦੇ ਪੋਜ਼ ਪੂਜ਼ ਦੇਖ ਲਓ ਤੁਸੀਂ, ਇਹਨਾਂ ਦੀਆਂ ਬੁੱਥੀਆਂ ਦੇਖੋ ਤੇ ਦੱਸੋ ਕਿਹੜਾ ਸੋਹਣਾ ਲੱਗਿਆ ਤੁਹਾਨੂੰ। ਪ੍ਰੀਤ ਤਾਂ ਕੁਝ ਜ਼ਿਆਦਾ ਹੀ ਖੁਸ਼ ਹੋ ਰਿਹਾ ਏ ਤੇ ਹੈਪੀ Holi ਦੀ ਜਗ੍ਹਾ ਹੈਪੀ ਦੀਵਾਲੀ ਕਹਿ ਰਿਹਾ ਸੀ। ਇਹਦੀ ਪਤਾ ਨਹੀਂ ਕਿਹੜੀ ਦੀਵਾਲੀ ਆਈ ਹੋਈ ਸੀ, ਇਹ ਤਾਂ ਵੈਸੇ ਪਾਗਲ ਹੀ ਆ। ਤੇ <laughs> ਮੈਨੂੰ ਇੰਨਾ ਰੰਗਣ ਤੋਂ ਬਾਅਦ, ਲੜਾਈ ਕਰਨ ਤੋਂ ਬਾਅਦ ਮੇਰੀ ਸ਼ਕਲ ਦੇਖ ਰਹੇ ਨੇ ਵੀ ਇਹ ਕੀ ਕਰੀ ਜਾ। ਤੇ ਇਹ ਦੁਖੀ ਹੋ ਕੇ ਕਹਿੰਦਾ ਵੀ ਬਸ ਕਰ ਵੀਡੀਓ, ਕਿੰਨੀਆਂ ਕੁ ਬਣਾਏਂਗੀ? ਮੈਂ ਕਿਹਾ ਚਲੋ ਠੀਕ ਹੈ। ਹੁਣ ਇਹ ਚੱਲੇ ਨੇ ਸਾਰੇ ਆਪਦੇ ਆਪਦੇ ਘਰੇ। ਚਾਹ ਪਾਣੀ ਲਈ ਰੋਕਿਆ ਮੈਂ ਵੀ ਨਹੀਂ, ਕਿਉਂਕਿ ਮੈਨੂੰ ਪਤਾ ਸੀਗਾ ਘਰ ਗੰਦਾ ਹੋਊਗਾ ਤੇ ਸਫਾਈ ਕਰਨੀ ਪੈਣੀ ਆ ਸਾਨੂੰ। ਅਸੀਂ ਆ ਗਏ ਹਾਂ ਲਿਫਟ 'ਚ। ਮੈਂ ਇਹਨਾਂ ਤੋਂ ਪੁੱਛ ਰਹੀ ਸੀ, ਹਾਂਜੀ ਦੱਸੋ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਭੂਤ ਬਣ ਕੇ? ਤੇ ਨੱਚ ਨੱਚ ਕੇ ਦੱਸ ਰਹੀ ਆ ਮੈਨੂੰ। ਚਲੋ ਜੀ, ਇੱਥੇ ਹੀ ਸਾਡਾ ਵਲੋਗ ਹੁੰਦਾ ਏ ਖਤਮ। ਪਲੀਜ਼ ਜਿੰਨਾ ਹੋ ਸਕੇ ਸਪੋਰਟ ਕਰਿਓ। ਪਹਿਲਾ ਪਹਿਲਾ ਵਲੋਗ ਬਣਾਇਆ ਮੈਂ, ਤੇ ਜਿੱਦਾਂ ਦਾ ਵੀ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।